ਬਿਹਾਰ ਦੇ ਵਿੱਚ ਇੱਕ ਛੱਬੀ ਸਾਲ ਦੀ ਕੁੜੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਕੁੜੀ ਬਿਹਾਰ ਦੇ ਵਿੱਚ ਹੋਮਗਾਰਡ ਦੀ ਭਰਤੀ ਵਾਸਤੇ ਫਿਜ਼ੀਕਲ ਟੈਸਟ ਦੇਣ ਲਈ ਗਈ ਸੀ। ਉੱਥੇ ਟੈਸਟ ਦੇਣ ਦੇ ਦੌਰਾਨ ਦੌੜ ਲਗਾਉਂਦਿਆਂ ਇਸ ਨੂੰ ਚੱਕਰ ਆਏ ਤੇ ਇਹ ਬੇਹੋਸ਼ ਹੋ ਕੇ ਥੱਲੇ ਡਿੱਗ ਗਈ। ਉੱਥੇ ਮੌਜੂਦਾ ਸਟਾਫ ਨੇ ਇਸ ਨੂੰ ਇੱਕ ਐਂਬੂਲੈਂਸ ਵਿੱਚ ਪਾ ਕੇ ਨਜ਼ਦੀਕੀ ਇੱਕ ਮੈਡੀਕਲ ਕਾਲਜ ਦੇ ਵਿੱਚ ਭੇਜਣ ਬਾਰੇ ਸੋਚਿਆ। ਜਿਸ ਵੇਲੇ ਇਸ ਕੁੜੀ ਨੂੰ ਉਸ ਐਂਬੂਲੈਂਸ ਵਿੱਚ ਪਾ ਕੇ ਮੈਡੀਕਲ ਕਾਲਜ ਭੇਜਿਆ ਗਿਆ, ਤਾਂ ਉਸ ਐਂਬੂਲੈਂਸ ਦੇ ਡਰਾਈਵਰ ਨੇ ਤੇ ਉਸ ਦੇ ਇੱਕ ਸਾਥੀ ਨੇ ਇਸ ਕੁੜੀ ਦੇ ਨਾਲ ਐਂਬੂਲੈਂਸ ਦੇ ਵਿੱਚ ਜ਼ਬਰ ਜਨਾਹ ਕੀਤਾ। ਕੁੜੀ ਦੇ ਦੱਸਣ ਦੇ ਮੁਤਾਬਕ ਐਂਬੂਲੈਂਸ ਡਰਾਈਵਰ ਦਾ ਸਾਥੀ ਸ਼ੁਰੂ ਤੋਂ ਹੀ ਇਸ ਕੁੜੀ ਦੇ ਨਾਲ ਕੁਝ ਗਲਤ ਹਰਕਤਾਂ ਕਰਨੀਆਂ ਸ਼ੁਰੂ ਹੋ ਗਿਆ ਸੀ। ਬਾਅਦ ਵਿੱਚ ਉਸਨੇ ਇਸ ਕੁੜੀ ਦੇ ਟਰੀਟਮੈਂਟ ਦਾ ਬਹਾਨਾ ਲਗਾ ਕੇ ਇਸ ਕੁੜੀ ਦੇ ਮੂੰਹ ਦੇ ਉੱਪਰ ਇੱਕ ਸਪਰੇਅ ਪਾਈ, ਜਿਸ ਕਾਰਨ ਇਹ ਬੇਹੋਸ਼ ਹੋ ਗਈ ਤੇ ਉਸਨੇ ਇਸ ਕੁੜੀ ਦੇ ਨਾਲ ਜ਼ਬਰ ਜਨਾਹ ਕੀਤਾ। ਉਸ ਤੋਂ ਬਾਅਦ ਡਰਾਈਵਰ ਨੇ ਐਂਬੂਲੈਂਸ ਮੇਨ ਰੋਡ ਤੋਂ ਕੱਚੇ ਰਸਤੇ ਵੱਲ ਨੂੰ ਉਤਾਰੀ, ਤਾਂ ਕੱਚੇ ਰਸਤੇ ਦੇ ਉੱਪਰ ਜਦੋਂ ਗਏ ਤਾਂ ਉੱਥੇ ਕੁਝ ਟਾਈਮ ਲਈ ਐਂਬੂਲੈਂਸ ਰੋਕੀ ਤੇ ਡਰਾਈਵਰ ਨੇ ਵੀ ਇਸ ਕੁੜੀ ਦੇ ਨਾਲ ਗਲਤ ਕੰਮ ਕੀਤਾ। ਉਸ ਤੋਂ ਬਾਅਦ ਇਹਨਾਂ ਦੋਵਾਂ ਨੇ ਰਲ ਕੇ ਇਸ ਕੁੜੀ ਨੂੰ ਮੈਡੀਕਲ ਕਾਲਜ ਵਿੱਚ ਛੱਡਿਆ ਤੇ ਆਪ ਉੱਥੋਂ ਫਰਾਰ ਹੋ ਗਏ। ਜੋ ਵੀ ਇਸ ਕੁੜੀ ਦੇ ਨਾਲ ਘਟਨਾ ਵਾਪਰੀ, ਇਸ ਨੇ ਉਹ ਸਾਰੀ ਦੀ ਸਾਰੀ ਘਟਨਾ ਉਸ ਮੈਡੀਕਲ ਕਾਲਜ ਦੀਆਂ ਨਰਸਾਂ ਅਤੇ ਡਾਕਟਰਾਂ ਦੇ ਨਾਲ ਸਾਂਝੀ ਕੀਤੀ ਤੇ ਨਰਸਾਂ ਤੇ ਡਾਕਟਰਾਂ ਨੇ ਸਾਰੀ ਘਟਨਾ ਪੁਲਿਸ ਨੂੰ ਦੱਸੀ ਤੇ ਪੁਲਿਸ ਨੂੰ ਇਸ ਬਾਰੇ ਇਨਫੋਰਮ ਕੀਤਾ। ਪੁਲਿਸ ਨੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਕ ਦਾ ਨਾਮ ਹੈ ਵਿਨੈ ਕੁਮਾਰ ਤੇ ਦੂਸਰੇ ਦਾ ਨਾਮ ਹੈ ਅਜੀਤ ਕੁਮਾਰ। ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੇ ਇਸ ਐਂਬੂਲੈਂਸ ਦੀ ਸੀਸੀਟੀਵੀ ਰਿਕਾਰਡਿੰਗ ਵੇਖੀ। ਜਿਸ ਰੋਡ ਦੇ ਉੱਪਰ ਜਾ ਰਹੀ ਸੀ ਐਂਬੂਲੈਂਸ, ਉਸ ਰੋਡ ਦੇ ਉੱਪਰ ਦੀ ਸੀਸੀਟੀਵੀ ਰਿਕਾਰਡਿੰਗ ਪੁਲਿਸ ਨੇ ਦੇਖੀ ਤਾਂ ਰਿਕਾਰਡਿੰਗ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਪਹਿਲੋਂ ਇਹ ਐਂਬੂਲੈਂਸ ਮੇਨ ਰੋਡ ਦੇ ਉੱਪਰ ਜਾ ਰਹੀ ਸੀ, ਕੁਝ ਸਮੇਂ ਵਾਸਤੇ ਇਹ ਐਂਬੂਲੈਂਸ ਉੱਥੋਂ ਗਾਇਬ ਹੋ ਕੇ ਇੱਕ ਕੱਚੇ ਰਸਤੇ ਤੇ ਉਤਰ ਗਈ ਤੇ ਬਾਅਦ ਦੇ ਵਿੱਚ ਫਿਰ ਦੁਬਾਰਾ ਇਹ ਐਂਬੂਲੈਂਸ ਮੇਨ ਰੋਡ ਤੇ ਚੜ੍ਹ ਕੇ ਤੇ ਕੁੜੀ ਨੂੰ ਮੈਡੀਕਲ ਕਾਲਜ ਛੱਡ ਗਈ। ਹੁਣ ਜਿੰਨਾ ਸਮਾਂ ਇਹ ਐਂਬੂਲੈਂਸ ਉਸ ਕੱਚੇ ਰਸਤੇ ਦੇ ਉੱਪਰ ਰਹੀ, ਓਨੇ ਸਮੇਂ ਦੇ ਵਿੱਚ ਇਸ ਕੁੜੀ ਦੇ ਨਾਲ ਉਸ ਡਰਾਈਵਰ ਨੇ ਤੇ ਉਸ ਦੇ ਸਾਥੀ ਨੇ ਜ਼ਬਰ ਜਨਾਹ ਕੀਤਾ, ਗਲਤ ਕੰਮ ਕੀਤਾ। ਪੁਲਿਸ ਨੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਮਾਮਲੇ ਦੀ ਹੋਰ ਪੁੱਛਗਿੱਛ ਕਰ ਰਹੀ ਹੈ। ਤਾਂ ਪੁਲਿਸ ਨੇ ਕਿਹਾ ਹੈ ਕਿ ਇਹਨਾਂ ਦੋਵਾਂ ਨੂੰ ਸਖਤ ਤੋਂ ਸਖਤ ਸਜ਼ਾ ਅਸੀਂ ਦਵਾਵਾਂਗੇ। ਐਂਬੂਲੈਂਸ ਦਾ ਮੇਨ ਕੰਮ ਇਹ ਹੁੰਦਾ ਹੈ ਕਿ ਮਰੀਜ਼ ਨੂੰ ਹਸਪਤਾਲ ਪਹੁੰਚਾਉਣਾ ਟਾਈਮ ਸਿਰ, ਉਸ ਨੂੰ ਬਿਮਾਰੀ ਤੋਂ ਬਚਾਉਣਾ, ਉਸ ਦੀ ਜਾਨ ਬਚਾਉਣੀ, ਇਹ ਮੇਨ ਕੰਮ ਹੁੰਦਾ ਹੈ। ਪਰ ਐਂਬੂਲੈਂਸ ਦੇ ਵਿੱਚ ਸਵਾਰ ਲੋਕ ਜਿਹੜੇ ਆਗੇ, ਜਦੋਂ ਉਹੀ ਗਲਤ ਕੰਮ ਕਰਨ ਲੱਗ ਪੈਣ ਐਂਬੂਲੈਂਸ ਦੇ ਵਿੱਚ ਖੜੇ ਜਾਣ ਵਾਲੇ ਮਰੀਜ਼ਾਂ ਦੇ ਨਾਲ, ਤਾਂ ਬੰਦਾ ਸਿਕਿਉਰ ਕਿੱਥੇ ਹੈਗਾ? ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋਗੇ। ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਮਿਲਣੀ ਚਾਹੀਦੀ ਹੈ। ਜੇਕਰ ਇਹ ਚੀਜ਼ ਇਸ ਐਂਬੂਲੈਂਸ ਵਿੱਚ ਸਵਾਰ ਇਸ ਛੱਬੀ ਸਾਲ ਦੀ ਕੁੜੀ ਦੇ ਨਾਲ ਗਲਤ ਕੰਮ ਹੋ ਸਕਦਾ ਹੈ, ਤਾਂ ਕਿਸੇ ਹੋਰ ਦੇ ਨਾਲ ਵੀ ਇਹ ਹੋ ਸਕਦਾ ਹੈਗਾ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਇਸ ਮਾਮਲੇ ਦੇ ਬਾਰੇ ਵਿੱਚ ਕੀ ਸੋਚਦੇ ਹੋ।